ਜਾਣਕਾਰੀ ਥੋੜੀ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ, ਮੈਨੂੰ ਉਹਦੇ ਬਾਰੇ ਦੱਸੋ। ਪੰਜਾਬ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਵਿਖੇ ਡੈਪੂਟੇਸ਼ਨ ਤੇ ਲਾਇਆ ਜਾ ਰਿਹਾ ਹੈ, ਉਹਨਾਂ ਮੁਲਾਜ਼ਮਾਂ ਦੀ ਤਨਖਾਹ ਵਿੱਚ ਕਿੰਨਾ ਵਾਧਾ ਹੋਵੇਗਾ?
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਚੰਡੀਗੜ੍ਹ ਦੇ ਵਿੱਚ ਡੈਪੂਟੇਸ਼ਨ ਲਾਇਆ ਜਾ ਰਿਹਾ ਹੈ, ਜਿੱਥੇ ਮੁਲਾਜ਼ਮ ਨੂੰ ਡੀਏ ਔਰ ਕੇਂਦਰ ਸਰਕਾਰ ਨਾਲ ਮਿਲੂਗਾ ਤੇ ਹਾਊਸ ਸੈਂਟਰ ਦਾ ਵਿੱਚ ਵੀ ਵਾਧਾ ਹੋਊਗਾ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਪਰ ਪਹਿਲਾਂ ਮੁਲਾਜ਼ਮ ਜਾਣ ਨੂੰ ਤਿਆਰ ਨਹੀਂ ਸੀ। ਜਦੋਂ ਇਹ ਫੈਸਲਾ ਕੀਤਾ ਚੰਡੀਗੜ੍ਹ ਸਰਕਾਰ ਨੇ ਵੀ ਜੋ ਪੰਜਾਬ ਦੇ ਮੁਲਾਜ਼ਮ ਜੇ ਚੰਡੀਗੜ੍ਹ ਦੇ ਵਿੱਚ ਡੈਪੂਟੇਸ਼ਨ ਕੰਮ ਕਰਨਗੇ ਤਾਂ ਉਹਨਾਂ ਨੂੰ ਡੀਏ ਵੀ ਚੰਡੀਗੜ੍ਹ ਦਿੱਤਾ ਜਾਊਗਾ ਤੇ ਹਾਊਸ ਵੀ ਚੰਡੀਗੜ੍ਹ ਦਿੱਤਾ ਜਾਊਗਾ, ਜਿਸ ਕਰਕੇ ਮੁਲਾਜ਼ਮਾਂ ਵਿੱਚ ਬਹੁਤ ਵੱਡੀ ਖੁਸ਼ੀ ਲਹਿਰ ਹੈ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਅਨੁਸਾਰ ਮੁਲਾਜ਼ਮਾਂ ਨੂੰ ਡੀਏ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਕਿਵੇਂ ਮਿਲ ਸਕਦਾ ਹੈ, ਇਹਦੇ ਬਾਰੇ ਮੈਨੂੰ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਦਸੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੀਏ ਆ ਇੱਕ ਸੌ ਉੱਨੀ ਪਰਸੈਂਟ ਦਿੱਤਾ ਗਿਆ ਸੀਗਾ, ਪਰ ਇੱਕ ਇੱਕ ਸੋਲਾਂ ਤੋਂ ਡੀਏ ਆ ਜਿਹੜਾ ਜਿਹੜਾ ਉਹ ਇੱਕ ਸੌ ਤੇਰਾਂ ਪਰਸੈਂਟ ਦਿੱਤਾ ਗਿਆ, ਜਿਸ ਕਰਕੇ ਮੁਲਾਜ਼ਮ ਮਜਬੂਰ ਹੋ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲਾਂ ਪਾਈਆਂ ਗਈਆਂ। ਪਰ ਹੁਣ ਪੰਜਾਬ ਦੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਵੀ ਕਰਤਾ ਸੀ ਸਤਾਰਾਂ ਨਵੰਬਰ ਨਵੰਬਰ ਦੋ ਹਜ਼ਾਰ ਚੌਵੀ ਨੂੰ ਵੀ ਜੋ ਪੰਜਾਬ ਦੇ ਮੁਲਾਜ਼ਮ ਆ ਉਹਨਾਂ ਨੂੰ ਡੀਏ ਇੱਕ ਇੱਕ ਸੋਲਾਂ ਤੋਂ ਇੱਕ ਸੌ ਉੱਨੀ ਪਰਸੈਂਟ ਦਿੱਤਾ ਜਾਵੇ। ਸਤਾਰਾਂ ਸਤੰਬਰ ਵਾਲੇ ਫੈਸਲੇ ਦਾ ਜੋ ਕਿ ਹੁਣ ਪੰਜਾਬ ਸਰਕਾਰ ਮੰਨਣ ਨੂੰ ਤਿਆਰ ਨਹੀਂ ਹੈ। ਹੁਣ ਪੰਜਾਬ ਸਰਕਾਰ ਨੇ ਅੱਗੇ ਅਪੀਲ ਪਾ ਦਿੱਤੀ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਵਿੱਚ, ਆਉਣ ਵਾਲੀ ਪੰਜ ਮਈ ਨੂੰ ਮੁਲਾਜ਼ਮ ਡੀਏ ਦਾ ਇੱਕ ਸੌ ਉੱਨੀ ਪਰਸੈਂਟ ਸੰਬੰਧੀ ਕੋਈ ਫੈਸਲਾ ਕੀਤਾ ਜਾ ਸਕਦਾ ਹੈ। ਇਹ ਪੰਜਾਬ ਦੇ ਹਰਿਆਣਾ ਹਾਈ ਕੋਰਟ ਆਸ ਕੀਤੀ ਜਾ ਸਕਦੀ ਹੈ।
ਪੇ ਕਮਿਸ਼ਨ ਦੇ ਏਰੀਏ ਵਿੱਚ ਸੰਬੰਧੀ ਮੁਲਾਜ਼ਮਾਂ ਦੀ ਕੀ ਵੱਡੀ ਮੰਗ ਸੀਗੀ, ਉਹਦੇ ਬਾਰੇ ਜਾਣਕਾਰੀ ਦਿਓ।
ਜੋ ਪੇ ਕਮਿਸ਼ਨ ਦਾ ਏਰੀਆ ਲਗਭਗ ਸਾਢੇ ਪੰਜ ਸਾਲ ਦਾ ਚੌਦਾਂ ਹਜ਼ਾਰ ਕਰੋੜ ਬਣਦਾ ਸੀਗਾ। ਪੰਜਾਬ ਸਰਕਾਰ ਵੱਲੋਂ ਮੰਤਰੀ ਮੰਡਲ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਅਸੀਂ ਜੋ ਪਚਾਸੀ ਸਾਲ ਵਾਲੇ ਮੁਲਾਜ਼ਮ ਆ ਉਹਨਾਂ ਦਾ ਏਰੀਆ ਦੇ ਦੇ ਚੁੱਕੀ ਹੈ ਸਰਕਾਰ, ਜੋ ਪੈਂਹਠ ਤੋਂ ਪਝੱਤਰ ਸਾਲ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਏਰੀਆ ਕਿਸ਼ਤਾਂ ਵਿੱਚ, ਇਸ ਤਰ੍ਹਾਂ ਹੀ ਅਠਵੰਜਾ ਤੋਂ ਪੈਂਹਠ ਸਾਲਾਂ ਨੂੰ, ਜੋ ਵਰਕਿੰਗ ਮੁਲਾਜ਼ਮ, ਰੈਗੂਲਰ ਮੁਲਾਜ਼ਮ ਆ ਉਹਨਾਂ ਨੂੰ ਏਰੀਅਰ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਕੀਤਾ ਜਾਊਗਾ, ਉਹ ਵੀ ਕਿਸ਼ਤਾਂ ਦਿੱਤਾ ਜਾਊਗਾ। ਇਹ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ। ਹਾਂਜੀ।
ਸਤਾਰਾਂ ਸੱਤ ਦੋ ਹਜ਼ਾਰ ਵੀਹ ਚੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨਰ ਕਦੋਂ ਲਾਗੂ ਹੋ ਸਕਦਾ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਬਹੁਤ ਜ਼ਰੂਰੀ ਸੀ, ਪਰ ਪੰਜਾਬ ਸਰਕਾਰ ਵੱਲੋਂ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ, ਜਿਸ ਕਰਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵੱਲੋਂ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਵਿੱਚ ਰੁਖ ਕੀਤਾ ਗਿਆ ਵੀ ਸਾਨੂੰ ਜੋ ਅਪੀਲਾਂ ਪਾਈਆਂ ਗਈਆਂ ਵੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਵਾਸਤੇ ਛੇਵਾਂ ਪੇ ਲਾਗੂ ਕੀਤਾ ਜਾਵੇ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮ ਲਈ ਛੇਵਾਂ ਪੇ ਲਾਗੂ ਕਰ ਸਕਦੀ ਹੈ।
ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓਗੇ?
ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਤੇ ਮੁਲਾਜ਼ਮ ਬਹੁਤ ਖੁਸ਼ੀ ਲੈ ਸੀ, ਪਰ ਦੋ ਹਜ਼ਾਰ ਪੱਚੀ ਆ ਚੁੱਕਿਆ। ਉਹ ਮੁਲਾਜ਼ਮ ਇਹੀ ਮੰਗ ਆ ਵੀ ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਲਈ ਪੁਰਾਣੀ ਪੈਨਸ਼ਨ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ, ਪਰ ਅਜੇ ਤੱਕ ਲਾਗੂ ਨਹੀਂ ਕੀਤੀ ਗਈ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਮਾਨ ਸਰਕਾਰ ਇਸ ਸੰਬੰਧੀ ਕੋਈ ਫੈਸਲਾ ਕਰ ਸਕਦੀ ਹੈ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਭਰਨ ਲਈ ਤੁਹਾਡੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮਾਨ ਸਰਕਾਰ ਵੱਲੋਂ ਲਗਭਗ ਪੰਜਾਹ ਹਜ਼ਾਰ ਅਸਾਮੀਆਂ ਭਰੀਆਂ ਗਈਆਂ ਰੈਗੂਲਰ, ਪਰ ਹੁਣ ਵੀ ਅਜੇ ਵੀ P S P C L ਵਿੱਚ, P S T C L ਵਿੱਚ ਜਾਂ ਡੀ ਸੀ ਹਾਊਸਾਂ ਵਿੱਚ ਖਾਲੀ ਪਈਆਂ ਅਸਾਮੀਆਂ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਤੋਂ, ਮਾਨ ਸਰਕਾਰ ਤੋਂ ਵੀ ਲਗਭਗ ਸਰਕਾਰ ਦੇ ਦੋ ਸਾਲ ਰਹਿ ਚੁੱਕੇ ਹਨ, ਦੋ ਸਾਲ ਦੇ ਵਿੱਚ ਵਿੱਚ ਹੀ ਜੋ P S P C L ਵਿੱਚ ਜਾਂ ਡੀ ਸੀ ਹਾਊਸਾਂ ਵਿੱਚ ਜਾਂ ਸਕੂਲਾਂ ਵਿੱਚ ਟੀਚਰਾਂ ਦੇ ਅਸਾਮੀਆਂ ਭਰੀ ਖਾਲੀ ਪਈਆਂ ਹਨ ਜਾਂ ਸੇਵਾਦਾਰਾਂ ਦੀਆਂ, ਉਹ ਜਲਦੀ ਭਰੀਆਂ ਜਾਣ।
ਮੈਂ ਮੁਲਾਜ਼ਮ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੀ ਆ, ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਤੁਹਾਡੇ ਨਾਲ ਵਾਅਦਾ ਕੀਤਾ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੈ, ਤੁਹਾਡੀਆਂ ਮੰਗਾਂ ਵੀ ਪੂਰੀਆਂ ਕੀਤਾ ਕੀਤੀਆਂ ਜਾਣਗੀਆਂ, ਤੁਹਾਡੇ ਨਾਲ ਵਾਅਦੇ ਵੀ ਪੂਰੇ ਕੀਤੇ ਜਾਣਗੇ। ਪਿਛਲੇ ਦੋ ਸਾਲਾਂ 'ਚ ਪੰਜਾਹ ਹਜ਼ਾਰ ਤੋਂ ਉੱਤੇ ਮਾਨ ਸਰਕਾਰ ਨੌਕਰੀ ਦੇ ਚੁੱਕੀ ਹੈ। ਹੁਣ ਵੀ ਬਹੁਤ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਹੈ, ਜਿਵੇਂ ਪੰਜਾਬ ਪੁਲਿਸ 'ਚ ਨੋਟੀਫਿਕੇਸ਼ਨ ਨਿਕਲੇ ਹੋਏ ਹੈ, ਪੀਸੀਐਸਸੀਐਲ ਦੀਆਂ ਭਰਤੀਆਂ ਨਿਕਲੀਆਂ ਹੋਈਆਂ। ਸੋ ਮੈਂ ਬੱਚਿਆਂ ਨੂੰ ਇਹੀ ਕਹਿੰਦੀ ਆ, ਤੁਸੀਂ ਤਿਆਰੀ ਕਰੋ, ਆਪਦੀ ਨੌਕਰੀ ਲਈ ਪਹਿਲ ਕਰੋ, ਤਾਂ ਇਹ ਨੌਕਰੀ ਤੁਸੀਂ ਡਿਜ਼ਰਵ ਕਰਦੇ ਹੋ ਤਾਂ ਜ਼ਰੂਰ ਮਿਲੂਗੀ। ਧੰਨਵਾਦ ਤੁਹਾਡਾ ਇੱਥੇ ਆਉਣ ਤੇ, ਬਹੁਤ ਬਹੁਤ ਤੁਸੀਂ ਇੰਨੀ ਜਾਣਕਾਰੀ ਦਿੱਤੀ।
Welcome.